ਹਾਂਜੀ, ਹਲਕਾ ਸਰਦੂਲਗੜ੍ਹ ਵਾਸੀਆਂ ਲਈ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਸਰਦੂਲਗੜ੍ਹ ਵਿਖੇ ਬੱਸ ਸਟੈਂਡ ਅਤੇ ਪਟਵਾਰਖਾਨੇ ਦੇ ਵਿਚਕਾਰ ਪਈ ਜਗ੍ਹਾ ਦੇ ਵਿੱਚ ਜੋ ਤੁਸੀਂ ਕੂੜੇ ਦੇ ਢੇਰ ਪਹਿਲਾਂ ਦੇਖਦੇ ਹੁੰਦੇ ਸੀ, ਸੋ ਇਸ ਜਗ੍ਹਾ ਨੂੰ ਸਿਵਲ ਹਸਪੀਟਲ ਤੋਂ ਲੈ ਕੇ ਸਰਸਾ ਮਾਨਸਾ ਰੋਡ ਨੈਸ਼ਨਲ ਹਾਈਵੇ ਤੱਕ ਜੋ ਐਂਬੂਲੈਂਸ ਦੇ ਆਉਣ ਜਾਣ ਲਈ ਇਸ ਰਸਤੇ ਦਾ ਨਿਰਮਾਣ ਹੋਣ ਜਾ ਰਿਹਾ ਹੈ। ਸੋ ਇਸ ਰਸਤੇ ਦਾ ਜੋ ਹਲਕਾ ਸਰਦੂਲਗੜ੍ਹ ਤੋਂ ਵਿਧਾਇਕ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਵੱਲੋਂ ਜੋ ਕਿ 16 ਮਾਰਚ ਨੂੰ ਨੀਂਹ ਪੱਥਰ ਰੱਖਿਆ ਗਿਆ ਟੱਕ ਲਗਾ ਕੇ, ਅਤੇ ਜੋ ਪਹਿਲਾਂ ਐਂਬੂਲੈਂਸ ਸਿਵਲ ਹਸਪੀਟਲ ਰੋਡ ਦੇ ਉੱਪਰ ਦੀ ਆਉਂਦੀ ਸੀ ਮੇਨ ਰੋਡ ਤੱਕ ਤੇ ਪੂਰੀ ਤਰ੍ਹਾਂ ਜਾਮ ਦੇ ਵਿੱਚ ਫਸ ਜਾਂਦੀ ਸੀ ਅਤੇ ਐਮਰਜੈਂਸੀ ਦੇ ਵਿੱਚ ਕਈ ਵਾਰੀ ਮਰੀਜ਼ਾਂ ਨੂੰ ਜਾਣਾ ਪੈਂਦਾ ਸੀ, ਉਸ ਵਕਤ ਵੀ ਜੋ ਇਸ ਭੀੜ ਦਾ ਸਾਹਮਣਾ ਕਰਨਾ ਪੈਂਦਾ ਸੀ। ਸੋ ਹੁਣ ਇਹ ਜੋ ਸਿੱਧਾ ਰਸਤਾ ਸਿਵਲ ਹਸਪੀਟਲ ਤੋਂ ਮੇਨ ਰੋਡ ਤੱਕ ਜੋ ਐਂਬੂਲੈਂਸ ਦੇ ਲਈ ਤਿਆਰ ਕੀਤਾ ਜਾਵੇਗਾ। ਸੋ ਸ਼ਹਿਰ ਵਾਸੀਆਂ ਵਿੱਚ ਵੱਡੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਅਤੇ ਇਸ ਮੰਗ ਦੇ ਪੂਰੇ ਹੋਣ ਤੇ ਸ਼ਹਿਰ ਵਾਸੀਆਂ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ।